ਹਾਂ ਤਾਂ ਪਿਆਰੇ ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹਾਂ ਬੇਟਾ, ਆਪਾਂ ਨਵੋਦਿਆ ਦਾਖਲਾ ਪ੍ਰੀਖਿਆ ਦੀ ਤਿਆਰੀ ਦੇ ਅਧੀਨ ਟੈਕਸਟ ਬੁੱਕ ਤੋਂ ਤਿਆਰੀ ਸ਼ੁਰੂ ਕੀਤੀ ਸੀ। ਪਹਿਲੇ ਅਧਿਆਏ ਦਾ ਲਾਸਟ ਜਿਹੜਾ ਚੈਪਟਰ ਸੀ ਬਹੁ ਵਿਕਲਪਿਕ ਪ੍ਰਸ਼ਨ, ਉਹਦੇ ਬੇਟਾ ਆਪਾਂ ਸਵਾਲ ਨੰਬਰ 21 ਦੇ ਉੱਤੇ ਪਹੁੰਚ ਗਏ। ਤਾਂ ਧਿਆਨ ਦੇ ਨਾਲ ਦੇਖਣਾ, 21 ਨੰਬਰ ਸਵਾਲ ਦੇ ਵਿੱਚ ਉਹ ਕੀ ਕਹਿੰਦਾ ਪਿਆ। ਕਹਿੰਦਾ ਸੰਖਿਆ 50,358 ਵਿੱਚ ਜ਼ੀਰੋ ਦਾ ਸਥਾਨਕ ਮੁੱਲ ਕੀ ਹੋਵੇਗਾ? ਤਾਂ ਬੇਟਾ ਜ਼ੀਰੋ, ਜਿਹੜੇ ਇਹ ਜ਼ੀਰੋ ਵੈਸੇ ਆਪਾਂ ਦੇਖਦੇ ਇਕਾਈ, ਦਹਾਈ, ਸੈਂਕੜਾ, ਹਜ਼ਾਰ, ਹਜ਼ਾਰਵੇਂ ਸਥਾਨ ਤੇ ਬੈਠੀ ਹੈ ਜ਼ੀਰੋ। ਤੁਹਾਨੂੰ ਕਿਹਾ ਸੀ ਜਿਹਦਾ ਵੀ ਸਥਾਨਕ ਮੁੱਲ ਕੱਢਣਾ ਹੋਵੇ ਉਹਨੂੰ ਬਾਹਰ ਕੱਢ ਲੈਂਦੇ ਆ ਤੇ ਸੱਜੇ ਹੱਥ ਜਿੰਨੇ ਵੀ ਅੰਕ ਹੁੰਦੇ ਆ ਉਨੀਆਂ ਜ਼ੀਰੋਆਂ ਲਾ ਦਿੰਦੇ ਆ। ਤਿੰਨ ਅੰਕ ਆ, 3 5 8 ਜ਼ੀਰੋਆਂ। ਤਾਂ ਬੇਟਾ ਜ਼ੀਰੋ ਦਾ ਸਥਾਨਕ ਮੁੱਲ ਤਾਂ ਭਾਵੇਂ ਇੱਕ ਜ਼ੀਰੋ ਲਿਖ ਲਓ, ਭਾਵੇਂ ਚਾਰ ਜ਼ੀਰੋ ਲਿਖ ਲਓ, ਜ਼ੀਰੋ ਹੀ ਰਹਿੰਦਾ ਹੈ। ਜ਼ੀਰੋ ਦੇ ਸਥਾਨਕ ਮੁੱਲ 'ਚ ਅੰਤਰ ਨਹੀਂ ਆਉਂਦਾ। ਇਸ ਕਰਕੇ ਇਹਦਾ ਉੱਤਰ D1 ਆ ਗਿਆ। ਠੀਕ ਹੈ ਬੇਟਾ। ਤੇ ਜ਼ੀਰੋ ਦਾ ਸਥਾਨਕ ਮੁੱਲ ਹਮੇਸ਼ਾ, ਸਥਾਨਕ ਮੁੱਲ ਵੀ ਜ਼ੀਰੋ, ਅੰਕਿਤ ਮੁੱਲ ਵੀ ਜ਼ੀਰੋ ਹੀ ਹੁੰਦਾ ਹੈ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 22। ਰੋਮਨ ਸੰਖਿਆਵਾਂ ਲਿਖਦੇ ਸਮੇਂ ਕਿਹੜੇ ਚਿੰਨ੍ਹ ਦੁਹਰਾਏ ਨਹੀਂ ਜਾਂਦੇ? ਤਾਂ ਬੇਟਾ ਆਪਾਂ ਤੁਹਾਡੇ ਨਾਲ ਪਹਿਲਾਂ ਰੋਮਨ ਅੰਕੜਿਆਂ ਵਾਲੇ ਟੌਪਿਕ ਤੇ ਗੱਲ ਕੀਤੀ ਸੀਗੀ ਵੀ ਉਹਦੇ ਵਿੱਚ ਬੇਟਾ X ਤਾਂ ਦੁਹਰਾਇਆ ਜਾਂਦਾ, L ਨਹੀਂ ਦੁਹਰਾਇਆ ਜਾਂਦਾ, ਇਸ ਕਰਕੇ ਆ ਇਹਨੂੰ ਅਸੀਂ ਨਹੀਂ ਲਾ ਸਕਦੇ। L ਤੇ V ਬੇਟਾ ਇਹ ਦੋਵੇਂ ਜਿਹੜੇ ਚਿੰਨ੍ਹ ਹੈਗੇ ਆ ਰੋਮਨ ਅੰਕੜਿਆਂ ਦੇ, ਇਹ ਕਦੀ ਵੀ ਇਕੱਠੇ ਨਹੀਂ ਲਿਖੇ ਜਾਂਦੇ। ਠੀਕ ਹੈ, ਦੁਹਰਾਏ ਨਹੀਂ ਜਾਂਦੇ। ਮਤਲਬ ਦੋ ਵਾਰੀ L ਲਿਖਿਆ ਕਿਤੇ ਨਹੀਂ ਮਿਲੂਗਾ, ਦੋ ਵਾਰੀ V ਲਗਾਤਾਰ ਮਿਲਿਆ ਤੁਹਾਨੂੰ ਕਿਤੇ ਵੀ ਨਹੀਂ ਮਿਲੂਗਾ। ਠੀਕ ਹੈ, ਤਾਂ ਇਸ ਕਰਕੇ ਬੇਟਾ ਇਹ B1 ਇਹਦਾ ਰਾਈਟ ਆਨਸਰ ਆਉਂਦਾ ਪਿਆ ਹੈ। ਠੀਕ ਹੈ ਬੇਟਾ, ਅੱਗੇ ਆ ਗਿਆ ਬੇਟਾ ਸਵਾਲ ਨੰਬਰ 23, 1 ਲੱਖ ਵਿੱਚ ਕਿੰਨੇ ਅੰਕ ਹੁੰਦੇ ਹਨ? ਤਾਂ ਬੇਟਾ 1 ਲੱਖ ਦੇ ਵਿੱਚ ਜਦੋਂ ਤੁਸੀਂ ਇੱਥੇ ਲਿਖੋਗੇ ਇਕਾਈ, ਦਹਾਈ, ਸੈਂਕੜਾ, ਹਜ਼ਾਰ, ਦਹ ਹਜ਼ਾਰ ਤੇ ਲੱਖ। ਠੀਕ ਹੈ ਬੇਟਾ, ਤਾਂ ਇਹ ਕਿਵੇਂ ਬਣੂਗਾ 1 ਲੱਖ ਦੇ ਵਿੱਚ? ਇੱਥੇ ਲੱਖ ਦੀ ਜਗ੍ਹਾ ਤੇ 1 ਆ, ਬਾਕੀ ਅਸੀਂ ਬਿੰਦੀਆਂ ਲਾ ਦਿੰਨੇ ਸਾਰੇ ਸਥਾਨਾਂ ਦੇ ਉੱਤੇ। ਠੀਕ ਹੈ, ਤਾਂ ਅਸੀਂ ਅੰਕ ਗਿਣ ਲੈਂਦੇ ਹਾਂ ਕਿੰਨੇ ਬਣਦੇ, 1 2 3 4 5 6। ਤਾਂ 1 ਲੱਖ ਦੇ ਵਿੱਚ ਕੁੱਲ ਕਿੰਨੇ ਅੰਕ ਹੁੰਦੇ ਆ? 6 ਅੰਕ ਹੁੰਦੇ ਆ। ਠੀਕ ਹੈ ਬੇਟਾ, ਇਦੋਂ ਬਾਅਦ ਦੇ ਵਿੱਚ ਬੇਟਾ ਅਸੀਂ ਆ ਗਏ ਇਹਦੇ ਸਵਾਲ ਨੰਬਰ 24 ਦੇ ਉੱਤੇ। ਕਹਿੰਦਾ 1 ਲੱਖ ਵਿੱਚ ਕਿੰਨੇ ਹਜ਼ਾਰ ਹੁੰਦੇ ਹਨ? ਤਾਂ ਬੇਟਾ ਅਸੀਂ ਪਹਿਲਾਂ 1 ਲੱਖ ਲਿਖ ਲਵਾਂਗੇ। 1 ਲੱਖ ਦੇ ਵਿੱਚ ਕਿੰਨੀਆਂ ਬਿੰਦੀਆਂ ਅਸੀਂ ਉੱਤੇ ਅਸੀਂ ਕੱਢੀਆਂ ਸੀ? 2 ਤੇ 3 5, 1, 2 ਤੇ 3, 5, 5 ਬਿੰਦੀਆਂ, ਇਕਾਈ, ਦਹਾਈ, ਸੈਂਕੜਾ, ਹਜ਼ਾਰ, 10,000, ਲੱਖ। 1 ਲੱਖ ਵਿੱਚ ਕਿੰਨੇ ਹਜ਼ਾਰ ਹੁੰਦੇ ਆ? ਤਾਂ ਬੇਟਾ ਤੁਸੀਂ ਇਹ ਦੇਖ ਲੈਣਾ, ਜਿਹੜੀ ਵੀ ਚੀਜ਼ ਪੁੱਛਦਾ ਪਿਆ ਉਹਦੇ ਵਿੱਚ ਬਿੰਦੀਆਂ ਦੇਖਣੀਆਂ ਕਿੰਨੀਆਂ ਹੁੰਦੀਆਂ। 1000 ਦੇ ਵਿੱਚ 3 ਬਿੰਦੀਆਂ ਹੁੰਦੀਆਂ ਨਾ। ਆ ਬੇਟਾ 3 ਬਿੰਦੀਆਂ ਨੂੰ ਅੰਡਰਲਾਈਨ ਕਰ ਲਓ। ਬਾਕੀ ਜਿਹੜੀ ਵੀ ਇੱਧਰਲੇ ਪਾਸੇ ਰਕਮ ਬਣਦੀ ਪਈ ਹੈ, ਇੰਨੇ ਹਜ਼ਾਰ ਹੁੰਦੇ ਆ। ਠੀਕ ਹੈ, ਤਾਂ 1 ਲੱਖ ਦੇ ਵਿੱਚ ਕਿੰਨੇ ਹਜ਼ਾਰ ਹੁੰਦੇ ਆ? 100,000। ਤੁਹਾਨੂੰ ਇਹ ਪਤਾ ਹੋਣਾ ਚਾਹੀਦਾ, ਹਜ਼ਾਰ ਦੇ ਵਿੱਚ 3 ਬਿੰਦੀਆਂ ਹੁੰਦੀਆਂ। ਜਿਹੜੀ ਵੀ ਉਹ ਚੀਜ਼ ਪੁੱਛਦਾ ਉਹਨੂੰ ਅਲੱਗ ਕੱਢ ਕੇ ਬਾਕੀ ਸੰਖਿਆ ਜਿਹੜੀ ਕੱਢੋ ਆ ਜੂਗੀ, ਉਨੇ ਹੀ ਹਜ਼ਾਰ ਹੁੰਦੇ ਆ। ਠੀਕ ਹੈ, ਤਾਂ 100,000, ਤਾਂ B1 ਇਹਦਾ ਰਾਈਟ ਆਨਸਰ ਉੱਤਰ ਆਉਂਦਾ ਹੈ। ਠੀਕ ਹੈ ਬੇਟਾ, ਅੱਗੇ ਆ ਗਿਆ ਬੇਟਾ ਇਹਦਾ ਸਵਾਲ ਨੰਬਰ 25। ਤਾਂ ਕੀ ਕਹਿੰਦਾ ਪਿਆ? ਕਹਿੰਦਾ ਗਿਣਤਾਰੇ ਦੇ ਕਿਸੇ ਵੀ ਕਾਲਮ ਵਿੱਚ ਵੱਧ ਤੋਂ ਵੱਧ ਕਿੰਨੇ ਮੋਤੀ ਬੀਡਸ ਪਾਏ ਜਾ ਸਕਦੇ ਹਨ? ਤਾਂ ਬੇਟਾ ਗਿਣਤਾਰੇ ਦਾ ਤੁਸੀਂ ਸਕੂਲਾਂ ਦੇ ਵਿੱਚ ਅਭਿਆਸ ਕੀਤਾ ਹੋਊਗਾ। ਤਾਂ ਅਸੀਂ ਇਹ ਦੇਖਦੇ ਹਾਂ ਬੇਟਾ, ਜਦੋਂ ਇਹ ਇਸ ਤਰ੍ਹਾਂ ਦਾ ਗਿਣਤਾਰਾ ਹੁੰਦਾ ਨਾ, ਤਾਂ ਇੱਕ ਤਾਰ ਦੇ ਵਿੱਚ ਬੇਟਾ ਮੈਕਸੀਮਮ 9 ਜਿਹੜੇ ਆ ਮੋਤੀ ਪਾਏ ਜਾਂਦੇ ਆ। ਠੀਕ ਹੈ, 9 ਬੀਡਸ ਪਾਏ ਜਾਂਦੇ, ਉਦੋਂ ਅੱਗੇ ਫਿਰ ਅਗਲੇ ਤਾਰ ਦੇ ਵਿੱਚ ਅਸੀਂ ਲੈ ਜਾਂਦੇ ਆ। ਠੀਕ ਹੈ ਬੇਟਾ, ਤਾਂ ਇਸ ਕਰਕੇ D1 ਆ ਜਿਹੜਾ ਇਹਦਾ ਰਾਈਟ ਆਨਸਰ ਆਊਗਾ। ਠੀਕ ਹੈ, ਤਾਂ ਗਿਣਤਾਰੇ ਦੇ ਇੱਕ ਕਾਲਮ ਦੇ ਵਿੱਚ ਵੱਧ ਤੋਂ ਵੱਧ 9 ਮੋਤੀ, 9 ਬੀਡਸ ਪਾਏ ਜਾ ਸਕਦੇ ਹਨ। ਸੋ ਬੇਟਾ ਇਹ ਸੀਗਾ ਇਹਦਾ ਸਵਾਲ ਨੰਬਰ 25। ਇਹਦੇ ਨਾਲ ਹੀ ਬੇਟਾ ਇਹ ਪਹਿਲੀ ਨੰਬਰੀ ਦਾ ਲਾਸਟ ਟੌਪਿਕ ਸੀ, ਇਹ ਕੰਪਲੀਟ ਹੋ ਗਿਆ ਸਾਰੇ ਦਾ ਸਾਰਾ। ਤੇ ਅਗਲਾ ਐਕਸਰਸਾਈਜ਼ ਹੈ ਜਿਹੜੀ ਉਹ ਆਪਾਂ ਅਗਲੀ ਵੀਡੀਓ ਦੇ ਵਿੱਚ ਸ਼ੁਰੂ ਕਰਾਂਗੇ। ਤੁਸੀਂ ਜੋ ਪਿਆਰੇ ਪਿਆਰੇ ਬੱਚਿਆਂ ਨੇ ਇਹ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।